ਸਤਿ ਸ਼੍ਰੀ ਅਕਾਲ ਦੋਸਤੋ, ਰੱਬ ਦੇ ਬੰਦੇ ਯਾਨੀ ਕਿ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਨੂੰ ਤੁਸੀਂ punjab ਦੇ ਵਿੱਚ ਤਾਂ ਬੇਸਹਾਰਿਆਂ ਦਾ ਸਹਾਰਾ ਬਣਦੇ ਹੋਏ ਅਕਸਰ ਆਪਣੇ ਮੋਬਾਈਲ ਤੇ ਆਪਣੀ ਸਕਰੀਨ ਤੇ ਦੇਖਿਆ ਹੀ ਹੋਵੇਗਾ, ਪਰ ਉੱਥੇ ਹੀ ਹੁਣ ਇਸ ਵੀਰ ਵੱਲੋਂ ਇੱਕ ਹੋਰ ਵੱਡਾ ਉਦਮ ਕੀਤਾ ਗਿਆ ਹੈ। ਕੈਨੇਡਾ ਦੇ ਸਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਨੌਜਵਾਨ ਜੋ ਕਿ ਹੱਡੀਆਂ ਦੀ ਮੁੱਠ ਬਣ ਗਿਆ, ਉਸ ਨੂੰ ਕਿਸ ਤਰ੍ਹਾਂ ਰੈਸਕਿਊ ਕੀਤਾ ਕੈਨੇਡਾ ਜਾ ਕੇ। ਤੇ ਉਸ ਤੋਂ ਵੀ ਵੱਡੀ ਗੱਲ ਕਿ ਉਸ ਦੇ ਮਾਤਾ ਨਾਲ ਛੇ ਮਹੀਨੇ ਬਾਅਦ ਇੱਕ ਮਾਂ ਪੁੱਤ ਦਾ ਮਿਲਾਪ ਕਰਾਇਆ। ਪੂਰੀ ਵੀਡੀਓ ਤੁਹਾਨੂੰ ਵੀ ਭੁਆ- ਭਾਵੁਕ ਕਰ ਦੇਵੇਗੀ ਅਤੇ ਤੁਹਾਡੀ ਵੀ ਅੱਖ ਨਮ ਕਰ ਦੇਵੇਗੀ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਵੀਡੀਓ ਵੱਲ। ਦੋ ਸ਼ਬਦ ਵੀਰ ਗੁਰਪ੍ਰੀਤ ਸਿੰਘ ਦੇ ਲਈ ਕਮੈਂਟਾਂ 'ਚ ਜ਼ਰੂਰ ਲਿਖਿਓ।
ਅਸੀਂ ਕੈਨੇਡਾ ਦੇ ਵਿੱਚ ਹਾਂ ਜੀ, ਸਰੀ ਡੈਲਟਾ ਇਲਾਕਾ ਇਹ, ਇੱਥੇ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੀਰ ਪਿਛਲੇ ਚਾਰ ਸਾਲਾਂ ਤੋਂ ਦਿਮਾਗੀ ਪਰੇਸ਼ਾਨ ਹੋਣ ਕਰਕੇ ਅੰਦਰ ਬੇਸਮੈਂਟ 'ਚ ਬੈਠਾ ਵਾ। ਵਾਹਿਗੁਰੂ ਕਿਰਪਾ ਕਰੇ ਅਸੀਂ ਉਹਨੂੰ ਇੱਥੋਂ ਲਿਜਾ ਕੇ ਉਹਦੀ ਮਾਂ ਤੱਕ ਪਹੁੰਚਦਾ ਕਰ ਸਕੀਏ ਵੀਰ ਨੂੰ।
ਤੇ ਹੋਰ ਹੱਡ ਹੀ ਜਮਾਂ ਦਿਸਣ ਲੱਗ ਗਏ, ਜਮਾਂ ਏਡੀ ਏਡੀ ਦਾੜ੍ਹੀ ਹੋ ਗਈ ਸੀ ਮੇਰੀ। ਮੈਨੂੰ ਯਾਦ ਇੱਥੇ ਇੰਨੇ ਏਡੇ ਵਾਲ ਹੋ ਗਏ ਸੀ ਸਾਰੇ ਆਹ। ਨਹਾਉਂਦਾ ਨਹੀਂ ਹੁੰਦਾ ਸੀਗਾ, ਇੱਦਾਂ ਹੀ ਬੈਠਾ ਹੁੰਦਾ ਸੀਗਾ, ਨਾ ਬਾਹਰ ਜਾਣਾ, ਬਸ ਡਰਦਾ ਰਹਿੰਦਾ ਸੀਗਾ। ਮੈਨੂੰ ਅੱਠਵੇਂ ਫਲੋਰ 'ਤੇ ਇੱਦਾਂ ਮਤਲਬ ਮੈਂ ਇਕੱਲਾ ਹੀ ਰਹਿੰਦਾ ਸੀਗਾ। ਫੋਨ 'ਤੇ ਕਿੰਨੀ ਕੋਈ ਗੱਲ ਕਰ ਹੀ ਨਹੀਂ ਸਕਦਾ ਇੰਨਾ, ਉਹ 'ਤੇ ਨੈੱਟ ਨਹੀਂ ਚੱਲਦਾ ਸੀਗਾ ਅੱਠਵੇਂ ਫਲੋਰ 'ਤੇ। ਅਤੇ ਗੱਲ ਮੈਂ ਕਿਸੇ ਨਾਲ ਕਰ ਨਹੀਂ ਪਾਉਂਦਾ ਸੀਗਾ ਅਤੇ ਮੈਨੂੰ ਯਾਨੀ ਕਿ ਇਕੱਲੇ ਇਕੱਲੇ 'ਚ ਮੈਂ ਮਤਲਬ ਇੱਕ ਹਿਸਾਬ ਨਾਲ ਮੈਂ ਕੰਧ ਮੁੱਕੀ ਹੀ ਮਾਰਨ ਲੱਗ ਜਾਣਾ, ਮਤਲਬ ਇੰਨਾ ਗੁੱਸਾ ਚੜ੍ਹਦਾ ਸੀ ਫਿਰ ਮੈਨੂੰ। ਮਤਲਬ ਯਾਰਾਂ ਦੋਸਤਾਂ ਨੇ ਵੀ ਸਾਥ ਛੱਡਤਾ, ਸਾਰਿਆਂ ਨੇ ਬਲੋਕ 'ਚ ਪਾਤਾ। ਤਿੰਨ ਮਾਮੇ ਮੇਰੇ, ਤਿੰਨਾਂ ਨੇ ਅੱਜ ਤੱਕ ਘਰੇ ਨਹੀਂ ਆਏ।
ਤੇ ਮਾਂ ਕਿੰਨੇ ਸਾਲਾਂ ਬਾਅਦ ਮਿਲ ਰਹੀ ਆ?
ਛੇ ਸਾਲ ਹੋ ਗਏ ਜੀ, ਛੇ ਸਾਲ ਹੋ ਗਏ ਜੀ।
ਛੇ ਸਾਲਾਂ ਬਾਅਦ।
ਤੁਹਾਡਾ ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਆਏ।
ਧੰਨਵਾਦ ਮਾਂ ਬਾਬੇ ਨਾਨਕ ਦਾ, ਸੱਚੇ ਪਾਤਸ਼ਾਹ ਜਿਨੇ ਸਾਡੇ ਛੋਟੇ ਭਰਾ ਨੂੰ ਉੱਥੋਂ ਕੱਢ ਕੇ ਇੱਥੇ ਆਪਣੀ ਮਾਂ ਦੀ ਬੁੱਕਲ 'ਚ ਭੇਜਿਆ।
ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ ਜੀ, ਦੇਣ ਨਹੀਂ।
ਡੇਢ ਦੋ ਸਾਲ ਤਾਂ ਉੱਥੇ ਕੰਮ ਕਰਦਾ ਰਿਹਾ, ਉਸ ਤੋਂ ਬਾਅਦ ਇਹ ਡਿਪਰੈਸ਼ਨ ਚਲਾ ਗਿਆ। ਤੇ ਡਿਪਰੈਸ਼ਨ 'ਚ ਐਸਾ ਗਿਆ, ਤੁਹਾਨੂੰ ਪਤਾ ਅੱਜ ਕੱਲ੍ਹ ਸਮਾਜ ਕਿੱਦਾਂ ਦਾ, ਕੈਨੇਡਾ ਦੇ ਵਿੱਚ ਤਾਂ ਸਾਰੇ ਬੰਦੇ ਬਿਜ਼ੀ ਬਹੁਤ ਨੇ ਉੱਥੇ, ਹਨਾ। ਤੇ ਜਦੋਂ ਅਸੀਂ ਵੀਰ ਦੇ ਘਰ ਗਏ ਨਾ ਬੇਸਮੈਂਟ 'ਚ ਜੀ, ਉਹ ਤਸਵੀਰਾਂ ਵੀ ਤੁਸੀਂ ਦੇਖਿਓ ਕਿਵੇਂ ਵੀਰ ਥੱਲੇ ਹੀ ਬੈ- ਗੱਦਾ ਲੱਗਿਆ ਹੋਇਆ ਸੀ, ਬਸ ਉਹਦੇ ਤੇ ਪਿਆ ਸੀ। ਔਰ ਚਾਰ ਸਾਲਾਂ ਤੋਂ ਇਦਾਂ ਹੀ, ਡੇਢ ਸਾਲ ਹੋ ਗਿਆ, ਵੀਰ ਆਪ ਦੱਸਦਾ ਵੀ ਡੇਢ ਪੌਣੇ ਦੋ ਸਾਲ ਹੋ ਗਏ ਮੈਂ ਨਹਾਤਾ ਨਹੀਂ। ਪਾਣੀ ਤੋਂ ਡਰ ਲੱਗਦਾ, ਮੂੰਹ ਤੇ ਪਾਣੀ ਮਾਰ ਲੈਂਦਾ, ਵਾਲਾਂ ਨੂੰ ਪਾਣੀ ਆ ਧੋ ਲੈਂਦਾ, ਨਹਾਤਾ ਨਹੀਂ ਉੱਥੇ। ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖਿਓ, ਮਾਂ ਦੇ ਕੀ ਵਿਚਾਰ ਸੀ, ਕਿੱਦਾਂ ਸੀ, ਇਹਦੇ ਖੁਦ ਦੇ, ਇਸ਼ੂ ਦੇ, ਸਾਰਿਆਂ ਦੇ ਜ਼ਰੂਰ ਸੁਣਿਓ। ਇਹਦੀਆਂ ਵੀਰ ਦੀਆਂ ਤਸਵੀਰਾਂ ਦੇਖੋ, ਜਦੋਂ ਗਿਆ ਸੀ ਕਿੰਨਾ ਸੋਹਣਾ ਸੁਨੱਖਾ ਸੀ, ਕਿੰਨਾ ਸੋਹਣੀ ਸਿਹਤ ਸੀ ਇਹਦੀ, ਤੇ ਹੁਣ ਪੰਤਾਲੀ ਚੁਤਾਲੀ ਕਿਲੋ ਦਾ ਰਹਿ ਗਿਆ।
ਵੀਰ ਦੱਸਦਾ ਵੀ ਮੇਰਾ ਭਾਰ ਅੱਧਾ ਹੀ ਰਹਿ ਗਿਆ, ਲੱਕ ਤੇ ਪੈਂਟ ਨਹੀਂ ਖੜਦੀ, ਸਰੀਰ ਦੇ ਵਿੱਚ ਜਾਨ ਨਹੀਂ, ਹੱਡੀਆਂ ਦਾ ਇੱਕ ਮੁੱਠ ਬਣ ਕੇ ਰਹਿ ਗਿਆ, ਜਿਹੜਾ ਵੱਡੇ ਸੁਪਨੇ ਲੈ ਕੇ ਆਇਆ ਸੀ ਆਪਣੇ ਭਾਰ ਤੋਂ ਵੀ। ਤੇ ਇੱਕ ਹੋਰ ਬੇਨਤੀ, ਇਸ ਵੀਡੀਓ ਨੂੰ ਦੇਖ ਕੇ ਜਾਗਰੂਕ ਵੀ ਹੋਇਓ, ਅਵੇਅਰ ਵੀ ਹੋਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਕੈਨੇਡਾ ਦੇ ਵਿੱਚ ਹਾਂ ਜੀ, ਸਰੀ ਡੈਲਟਾ ਇਲਾਕਾ ਇਹ, ਜਿੱਥੇ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੀਰ ਪਿਛਲੇ ਚਾਰ ਸਾਲਾਂ ਤੋਂ ਦਿਮਾਗੀ ਪਰੇਸ਼ਾਨ ਹੋਣ ਕਰਕੇ ਅੰਦਰ ਬੇਸਮੈਂਟ 'ਚ ਹੀ ਬੈਠਾ ਵਾ। ਵਾਹਿਗੁਰੂ ਕਿਰਪਾ ਕਰੇ ਅਸੀਂ ਉਹਨੂੰ ਇੱਥੋਂ ਲਿਜਾ ਕੇ ਉਹਦੀ ਮਾਂ ਤੱਕ ਪਹੁੰਚਦਾ ਕਰ ਸਕੀਏ ਵੀਰ ਨੂੰ। ਦੇਖਦੇ ਹਾਂ ਵੀਰ ਦੇ ਕੀ ਹਾਲਾਤ ਨੇ। ਨਛੱਤਰ ਸਿੰਘ ਗਿੱਲ ਵੀਰ ਦਾ ਨਾਮ ਆ, ਰਾਹੇ ਸ਼ਹਿਰ ਦਾ ਰਹਿਣ ਵਾਲਾ।
ਮੈਂ ਤੁਹਾਨੂੰ ਥੋੜ੍ਹੇ ਦਿਨਾਂ 'ਚ ਕਰਦਾ, ਤੁਹਾਨੂੰ ਪਤਾ ਕਰਦਾ।
ਇਹ ਸਾਡਾ ਅਮਨ ਆ ਬਿਲਾਸਪੁਰ ਤੋਂ, ਭਾਣਜਾ ਵੀ ਹੈ ਮੇਰਾ, ਤੇ ਇਹਨੇ ਵੀ ਬਹੁਤ ਇਸ ਪਰਿਵਾਰ ਦੀ ਸਪੋਰਟ ਕੀਤੀ, ਕਿਉਂਕਿ ਇਹਦੇ ਮੁੰਡੇ ਦੇ ਜਿਹੜੇ ਮੰਮੀ ਆ ਉਹ ਬਿਲਾਸਪੁਰ ਦੇ ਰਹਿਣ ਵਾਲੇ ਨੇ ਪਿੱਛੇ।
ਹਾਂ ਬਾਈ, ਪਾਉਣਾ ਪਾਉਣਾ, ਹੁਣੇ ਪਾਉਣਾ। ਹਾਂ, ਬਸ ਪੰਦਰਾਂ ਵੀਹ ਮਿੰਟ 'ਚ ਪਾਉਣਾ। ਹਾਂ ਹਾਂ ਬਾਈ, ਹਾਂ, ਓਕੇ ਵੀਰੇ।
ਅਸੀਂ ਚਾਰ ਸਾਲ ਵਿੱਚ ਭਾਈ ਤਗੜੀ ਆ। ਧੰਨਵਾਦ ਭਾਈ ਜੀ ਤੇਰਾ, ਤੂੰ ਜਿਹੜੀ ਇੰਨੇ ਸਾਲਾਂ ਤੋਂ ਇਹਨੂੰ ਸਾਂਭੀ ਜਾਂਦੀ ਆ। ਅਸੀਂ ਤਾਂ ਅੱਜ ਬਾਹਰ ਆ ਕੇ ਦੇਖ ਕੇ ਹੈਰਾਨ ਹੋ ਗਏ ਵੀ ਕਿਵੇਂ ਘਰ ਖੜਾ, ਕਿਵੇਂ ਤੁਸੀਂ ਇਸ ਮਾਹੌਲ ਦੇ ਵਿੱਚ ਰਹਿ ਰਹੇ ਹੋ। ਦੇਖੋ ਇਹ ਮਸ਼ੀਨਾਂ ਲੱਗੀਆਂ ਹੋਈਆਂ ਗਰਮ ਠੰਡੇ ਵਾਲੀਆਂ। ਵਾਹਿਗੁਰੂ। ਉਹ ਗਿੱਲਾ ਕਿਵੇਂ ਆ ਭਾਈ ਨਛੱਤਰ ਸਿਆਂ? ਉਹ ਨਛੱਤਰਾ, ਕੀ ਹਾਲ ਨੇ ਯਾਰ ਮੇਰੇ ਵੀਰ ਦੇ?
ਠੀਕ ਹੈ।
ਹੈਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਮਤਲਬ ਛੋਟੇ ਵੀਰ?
ਠੀਕ ਹੈ।
ਪਹਿਲੀ ਗੱਲ ਤੱਕ ਮੈਂ ਤੈਨੂੰ ਦੱਸਣਾ ਚਾਹੁੰਦਾ ਵੀ ਹੁਣ ਟੈਨਸ਼ਨ ਖਤਮ ਕਰ ਦੇ। ਹੁਣ ਤੂੰ ਉੱਥੇ ਜਾਣਾ ਜਿੱਥੇ ਤੂੰ ਜੰਮਿਆ ਸੀ, ਜਾਣਾ ਨਾ ਉੱਥੇ ਮਾਂ ਦੇ ਕੋਲ ਜਾਣਾ ਨਾ, ਉਹਦੇ ਕੋਲ। ਰੋਂਦੀ ਆ ਉਹ, ਉਡੀਕਦੀ ਆ, ਮੇਰਾ ਪੁੱਤ ਕਦੋਂ ਆਊਗਾ, ਮੇਰਾ ਪੁੱਤ ਕਦੋਂ ਆਊਗਾ। ਉਹਦੇ ਕਾਲਜੇ 'ਚ ਠੰਡ ਪਾਉਣੀ ਹੈ ਨਾ ਜਾ ਕੇ। ਤੇ ਇੱਕ ਪਹਿਲੀ ਗੱਲ ਤਾਂ ਬਸ ਆਪਣੀ ਉਸ ਮਾਂ ਲਈ ਆਪਣੇ ਆਪ ਨੂੰ ਤਕੜਾ ਕਰ, ਮਨ ਤੇਰਾ ਹੁਣ ਸਟਰੋਂਗ ਹੋਣਾ ਚਾਹੀਦਾ ਪੂਰਾ, ਠੀਕ ਆ?
ਹਾਂਜੀ।
ਹੁਣ ਫਿਕਰ ਛੱਡ ਦੇ, ਤੇਰਾ ਭਰਾ ਵਾਂ ਅਸੀਂ, ਅਸੀਂ ਤੈਨੂੰ ਦੇਖ ਸਪੈਸ਼ਲੀ ਤੇਰੇ ਖਾਤਰ ਇਹ ਸਟੈਪ ਲਿਆ ਵੀ ਸਾਡੇ ਭਰਾ ਨੂੰ ਅਸੀਂ ਉੱਥੋਂ ਜਾ ਕੇ ਲੈ ਕੇ ਆਉਣਾ, ਤੇ ਅੱਜ ਅਸੀਂ ਤੇਰੇ ਕੋਲੇ ਪਹੁੰਚੇ, ਤੇ ਬਿਲਕੁਲ ਫਿਕਰ ਨਹੀਂ ਕਰਨਾ।
ਹਾਂਜੀ।
ਹੋਰ ਸੁਣਾ ਭਰਾ, ਕੀ ਹੋਇਆ ਕੀ ਆ?
ਠੀਕ ਹੈ। ਦੋਵੇਂ ਮੇਰੇ ਬਿਮਾਰ ਆਏ ਸੀ ਅੱਠ ਸੱਤ ਅੱਠ ਅੱਠ ਤੋਂ।
ਸੱਤ ਅੱਠ ਸਾਲ ਤੋਂ ਇੱਥੇ ਕਿਹੜੇ ਸਾਲ ਚ ਆਇਆ ਸੀ ਕੈਨੇਡਾ?
ਹਾਂ, ਦੋਵੇਂ ਉੱਨੀ 'ਚ ਆਇਆ ਸੀ।
ਦੋ ਹਜ਼ਾਰ ਉੱਨੀ ਚ ਆਇਆ। ਜਦੋਂ ਆਇਆ ਸੀ ਉਦੋਂ ਵੀ ਬਿਮਾਰ ਸੀ?
ਨਹੀਂ, ਉਹ ਤੇ ਕੰਮ ਕਰਦਾ ਸੀ ਜੀ।
ਨਹੀਂ, ਮਤਲਬ ਤੂੰ ਕਹਿੰਦਾ ਸੱਤ ਅੱਠ ਸਾਲ ਤੋਂ, ਮਤਲਬ ਉੱਨੀ ਚ ਆਇਆ ਤਾਂ ਛੇ ਸਾਲ ਹੀ ਹੋਏ ਤੈਨੂੰ ਆਏ ਨੂੰ।
ਮਤਲਬ ਉਹ ਤੋਂ ਪਹਿਲਾਂ ਵੀ ਇੰਡੀਆ ਦੇ ਐਕਸੀਡੈਂਟ ਹੋ ਗਿਆ ਸੀਗਾ, ਬਟ ਉਹ ਦਵਾਈ ਖਾਧੀ ਤੋਂ ਢਾਈ ਕੁ ਸਾਲ ਮਤਲਬ ਸੋਚਦੀ ਸੀ ਚ ਇੰਨੀ ਮੈਂ ਗੌਰ ਨਹੀਂ ਕੀਤੀ ਉਦੋਂ।
ਸੱਟ ਸੱਟ ਲੱਗ ਗਈ ਸੀ?
ਹਾਂਜੀ, ਗੱਡੀ 'ਚ ਵੱਜ ਗਿਆ ਸੀਗਾ ਮੋਟਰਸਾਈਕਲ।
ਅੱਛਾ, ਕਿੱਥੇ ਹੋਇਆ ਸੀ ਐਕਸੀਡੈਂਟ ਪੁੱਤ?
ਹਾਂਜੀ,
ਕਿੱਥੇ ਹੋਇਆ ਸੀ?
ਉਹ ਸਾਡੇ ਪਿੰਡ ਹੋਇਆ ਸੀਗਾ, ਡਾਲੇ ਡਾਲੇ ਕੋਲ ਮੋਗੇ ਕੋਲ।
ਡਾਲੇ। ਕਿਹੜਾ ਪਿੰਡ ਆ ਤੇਰਾ? ਮੋਗੇ ਕੋਲ ਡਾਲੇ।
ਹਾਂ,
ਤੇ ਤੇਰੀ ਮੰਮੀ ਕਿੱਥੇ ਰਹਿੰਦੀ ਆ?
ਉਹ ਪਿੰਡ ਹੀ ਹੁੰਦੀ ਹੈ ਜਾਂ ਮੇਰੀ ਭੈਣ ਕੋਲ ਚੱਲ ਜਾਂਦੀ ਹੈ, ਮੇਰੀ ਭੈਣ ਆ। ਜਦੋਂ ਐਕਸੀਡੈਂਟ ਹੋਣ ਤੋਂ ਬਾਅਦ ਪਹਿਲਾਂ ਦਾਦੀ ਦੀ ਡੈਥ ਹੋ ਗਈ, ਫਿਰ ਅਹ ਦੋ ਹਜ਼ਾਰ ਛੇ ਦੇ punjab ਦੇ ਵਿੱਚ ਪਾਪਾ ਦੀ ਡੈਥ ਹੋ ਗਈ ਤੇ ਅਚਾਨਕ ਚੱਕੀ।
ਉਹ
ਮਤਲਬ ਇੱਕ ਦਿਨ ਪਹਿਲਾਂ ਗੱਲ ਕਰੀ ਜਾਂਦੇ ਆ ਤੇ ਦੂਜੇ ਦਿਨ ਉਹਨੂੰ ਅਟੈਕ ਹੋ ਗਿਆ, ਪਤਾ ਨਹੀਂ ਘਰ ਦੇ ਅਟੈਕ ਹੋ ਗਿਆ, ਮੈਨੂੰ ਪਤਾ ਨਹੀਂ, ਛੋਟਾ ਸੀ ਮੈਂ।
ਉਹ
ਉਦੋਂ ਵੀ ਬਿਮਾਰ ਰਿਹਾ ਸੀਗਾ, ਮਤਲਬ ਮੈਂ ਭੋਗ ਤੇ ਆਇਆ ਸੀ ਹਸਪੀਟਲ ਤੋਂ।
ਪਾਪਾ ਦੇ ਕੋਲ ਤੇ।
ਹਾਂਜੀ, ਬਿਮਾਰ ਹੋ ਗਿਆ ਸੀ ਬਹੁਤ ਜ਼ਿਆਦਾ। ਫਿਰ ਉਹ ਤੋਂ ਬਾਅਦ ਚ ਅਹ ਸਾਰਾ ਕੰਮ ਮੇਰਾ ਛੋਟਾ ਦਾਦਾ ਕਰ ਲੈਂਦਾ ਸੀ, ਮੇਰਾ ਦਾਦੀ ਦਾ ਭਰਾ। ਹੁਣ ਮੈਂ ਵਿਆਹ ਨਹੀਂ ਕਰਾਇਆ ਸੀ ਤੇ ਉਹ ਕੰਮ ਕਰਦਾ ਸੀ ਸਾਰਾ ਘਰ ਦਾ, ਤੇ ਉਹਨੂੰ ਇੱਕੋ ਦਮ ਤੋਂ ਕੈਂਸਰ ਹੋ ਗਿਆ, ਦਸ ਦਿਨਾਂ 'ਚ ਉਹ ਪੂਰਾ ਹੋ ਗਿਆ।
ਉਹ
ਮੈਂ ਉਹ ਜਾਣੀ ਕਿ ਮੈਂ ਉਹਦੇ ਕੋਲ ਸਾਰੀ ਰਾਤ ਰਿਹਾ ਫਰੀਦਕੋਟ, ਮਤਲਬ ਤਿੰਨ ਸਾਲ ਉਹਦੇ ਕੋਲ ਰਿਹਾ ਸੀ, ਸੇਵਾ ਕੀਤੀ ਉਹਦੀ। ਮਤਲਬ
ਉਹ ਕਿਹੜੇ ਸਾਲ ਦੀ ਗੱਲ ਆ?
ਉਹ ਹੈਗੀ ਹੈ ਮਤਲਬ ਦੋ ਹਜ਼ਾਰ ਚੌਦਾਂ ਦੀ ਗੱਲ ਆ।
ਚਲੋ ਚਲੋ, ਉਹ ਤੂੰ ਪੂਰਾ ਜਵਾਨ ਹੋ ਗਿਆ ਸੀ।
ਹਾਂਜੀ, ਉਹ ਕਾਲਜ ਪੜ੍ਹਦਾ, ਗਿਆਰ੍ਹਵੀਂ ਪੜ੍ਹਦਾ ਸੀਗਾ ਤੇ ਫਿਰ ਸ- ਇੱਕਦਮ ਸਾਰੀ ਜ਼ਿੰਮੇਵਾਰੀ, ਮਤਲਬ ਦਾਦਾ ਮੇਰਾ ਢਹਿ ਗਿਆ ਹੋਇਆ ਢਿੱਗ ਪੈ ਗਿਆ ਤੋਂ ਪਹਿਲਾਂ ਵੱਡਾ, ਉਹਦਾ ਚੂਲਾ ਟੁੱਟ ਗਿਆ ਸੀਗਾ।
ਹੂੰ
ਉਹ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਮਤਲਬ ਮੇਰੇ ਤੇ ਆ ਗਈ, ਮਤਲਬ ਵੀ ਪੜ੍ਹਾਈ ਵੀ ਇੱਕਦਮ ਛੁੱਟ ਹੀ ਗਈ ਸੀ ਸਾਰੀ।
ਹੂੰ
ਉਹਦੇ ਫਿਰ ਦਾਦੇ ਨੂੰ ਵੀ ਦੇਖਣਾ ਹੁੰਦਾ ਸੀ, ਮੰਮੀ ਨੂੰ ਵੀ ਦੇਖਦੇ ਸੀਗੇ, ਮੈਂ ਪੜ੍ਹਨਾ ਵੀ ਹੁੰਦਾ ਸੀਗਾ ਤੇ ਖੇਤ ਦਾ ਪੈ ਗਿਆ ਸੀ ਫਿਰ।
ਹੂੰ ਹੂੰ
ਹੋਇਆ ਨੀ ਖੇਤੀਬਾੜੀ ਦਾ, ਮਤਲਬ ਇਕੱਲੇ ਤੋਂ ਹੋਇਆ ਨਹੀਂ ਤੇ ਫਿਰ ਮਾਂ ਦੇ।
ਪਹਿਲਾਂ ਖੇਤੀ ਕਰਦੇ ਸੀ।
ਹਾਂਜੀ, ਮਤਲਬ
ਤੂੰ ਕਿਵੇਂ ਆਇਆ ਸੀ ਇੱਥੇ, ਕਿਸ ਬੇਸ ਤੇ ਆਇਆ ਸੀ?
ਵਰਕ ਪਰਮਿਟ ਤੇ ਆਇਆ ਸੀ ਜੀ ਬਾਈ।
ਤੇਰਾ ਵਿਆਹ ਹੋਇਆ ਸੀ ਪ੍ਰਭਜੋਤ ਨਾਲ?
ਹਾਂਜੀ
ਆਈਲੈਟਸ ਕਿਹਨੇ ਕੀਤੀ ਤੁਹਾਡੇ ਚੋਂ? ਪ੍ਰਭਜੋਤ ਨੇ ਕੀਤੀ ਸੀ। ਠੀਕ ਹੈ। ਤੂੰ ਐਜ਼ ਸਪਾਊਸ ਆਇਆ ਸੀ ਨਾ?
ਹਾਂਜੀ।
ਤੇ ਜਦੋਂ ਇੱਥੇ ਆ ਕੇ ਫਿਰ ਤੂੰ ਵਰਕ ਪਰਮਿਟ ਮਿਲ ਗਿਆ ਤੁਹਾਨੂੰ, ਇਹਨੇ ਪੜ੍ਹਾਈ ਕਰਕੇ ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਤੇਰੇ ਨਾਲ ਹੀ ਮਿਲ ਗਿਆ ਇਹਨੂੰ ਨਾ। ਤੂੰ ਆ ਕੇ ਫਿਰ ਕੰਮ ਕੀਤਾ ਇੱਥੇ?
ਹਾਂਜੀ, ਉਹ ਮੈਂ ਪ- ਪਹਿਲਾਂ ਆ ਕੇ ਥੋੜ੍ਹਾ ਡਰ ਜਿਹਾ ਗਿਆ ਸੀਗਾ ਵੀ ਮਾਹੌਲ ਕੀ ਆ, ਲੋਕ ਗੱਲਬਾਤ ਕਿੱਦਾਂ ਕਰਦੇ ਆ। ਪਰ ਡੇਢ ਦੋ ਸਾਲ ਵਧੀਆ ਕੰਮ ਕੀਤਾ ਜੀ, ਫੀਸ ਵੀ ਭਰਦਾ ਰਿਹਾ ਮੈਂ, ਕੰਮ ਕਰਦੇ ਸੀ ਦੋਵੇਂ ਇਕੱਠੇ ਇੱਕ ਜਗ੍ਹਾ ਹੀ ਹੋ ਗਏ ਆ।
ਹੂੰ
ਭਾਰਾ ਕੰਮ ਕਰਦਾ ਸੀ, ਬੋਕਸ ਚੱਕਦਾ ਹੁੰਦਾ ਸੀ ਉੱਥੇ ਵੀ ਮੈਂ।
ਹੂੰ
ਤੇ ਬਸ ਇੱਕ ਦਿਨ ਮੈਂ ਭਰਾ ਨੂੰ ਕਿਹਾ, ਮੈਂ ਕਿਹਾ ਮੇਰੇ ਨਾ weight lose ਹੋਣ ਲੱਗ ਗਿਆ, ਮੈਂ ਕਿਹਾ ਮੇਰਾ।
ਹੂੰ ਮੇਰੇ ਤੋਂ ਨਾ ਥੋੜਾ। ਅੱਛਾ।
ਉਹ ਕਹਿੰਦੀ ਨਹੀਂ weight ਨਹੀਂ ਇੱਦਾਂ ਕਿਵੇਂ ਲੂਜ਼ ਹੋ ਸਕਦਾ, ਤੂੰ ਖਾਂਦਾ ਪੀਂਦਾ ਨਹੀਂ ਚੰਗੀ ਤਰ੍ਹਾਂ, ਤੂੰ ਸੋਚਦਾ ਬਾਹਲਾ ਆ।
ਹੂੰ
ਮੈਂ ਕਿਹਾ ਨਹੀਂ, ਮੈਂ ਕਿਹਾ ਮੇਰਾ weight lose ਹੁੰਦਾ ਆ ਤੇ ਮੈਂ ਜਦੋਂ ਕੁਛ ਖਾਂਦਾ ਆ ਤੇ ਮੈਨੂੰ ਉਲਟੀ ਨੂੰ ਫੀਲ ਹੁੰਦਾ।
ਹੂੰ
ਤੇ ਕਹਿੰਦੀ ਨਹੀਂ। ਤੇ ਇੱਕ ਦਿਨ ਰਾਤ ਨੂੰ ਆ ਕੇ ਜਿਹੜੇ ਰੋਟੀ ਪਈ ਸੀ ਤੇ ਮੈਂ ਇਹਨੂੰ ਕਿਹਾ ਨੀ ਰੋਟੀ ਬਣਾ ਦੇ, ਮੈਂ ਚਾਹ ਨਾਲ ਰੋਟੀ ਖਾ ਕੇ ਤੇ ਚਾਹ ਪੀ ਕੇ ਪੈ ਗਿਆ। ਜਦੋਂ ਮੈਂ ਉੱਠਿਆ ਤੇ ਹੁਣ ਚੱਕਰ ਆ ਗਈ ਇੱਕੋ ਦਮ, ਮਤਲਬ ਅੱਖਾਂ ਨੂੰ ਹਨੇਰਾ ਆ ਗਿਆ, ਮੈਂ ਡਿੱਗ ਪਿਆ। ਬਸ ਉਦੋਂ ਐਂਬੂਲੈਂਸ ਬੁਲਾਈ ਇੱਕੋ ਦਮ, ਤੇ ਉਹਨਾਂ ਨੇ ਆ ਕੇ ਉਹਨਾਂ ਨੇ ਪਤਾ ਇੰਜੈਕਸ਼ਨ ਦਿੱਤਾ ਐਂਬੂਲੈਂਸ ਵਾਲਿਆਂ ਨੇ, ਤੇ ਉਹ ਉਹਨਾਂ ਨੇ ਪਹਿਲਾਂ ਦੱਸਤਾ, ਕਹਿੰਦੇ ਨਮੂਨੀਆ ਲੱਗਦਾ ਵਾ ਇਹਨੂੰ। ਪਹਿਲਾਂ ਨਮੂਨੀਆ ਦੀ ਮੈਡੀਸਨ ਦਿੱਤੀ, ਇੱਥੇ ਆਉਣ ਲੱਗ ਗਿਆ ਸਾਰੇ ਦਿਮਾਗ 'ਤੇ। ਮਤਲਬ ਮੈਨੂੰ ਨਹੀਂ ਪਤਾ ਹੁੰਦਾ ਸੀ, ਮੈਨੂੰ ਪਤਾ ਹੀ ਨਹੀਂ ਸੀ ਐਂਗਜ਼ਾਇਟੀ ਵੀ ਹੈਗੀ ਹੈ ਕੋਈ ਚੀਜ਼। ਇੰਨਾ ਪਤਾ ਹੁੰਦਾ ਸੀ ਡਿਪਰੈਸ਼ਨ ਹੁੰਦਾ, ਐਂਗਜ਼ਾਇਟੀ ਦਾ ਪਤਾ ਨਹੀਂ ਸੀ ਕਦੇ ਵੀ ਹੁੰਦੀ ਹੈ।
ਹੂੰ
ਬਸ ਉੱਥੇ ਮੈਡੀਸਨ ਚੱਲੀ, ਮੈਡੀਸਨ ਤੋਂ ਬਾਅਦ ਮਤਲਬ ਉਹ ਤੋਂ ਬਾਅਦ 'ਚ ਕਹਿੰਦੇ ਵੀ ਨਮੂਨੀਆ ਨਹੀਂ ਹੈਗਾ, ਕੁਛ ਹੋਰ ਲੱਗਦਾ ਸਾਨੂੰ।
ਹੂੰ
ਮੈਨੂੰ ਰੋਕ ਲਿਆ ਉੱਥੇ, ਕਿਉਂਕਿ ਮੇਰਾ weight ਹੀ ਲੂਜ਼ ਬਾਹਲਾ ਹੋ ਗਿਆ, ਮਤਲਬ ਬਾਹ ਬਾਹਠ ਕਿੱਲੋ ਤੋਂ ਸਿੱਧਾ ਮੇਰਾ ਪਚਵੰਜਾ ਤੇ ਆ ਗਿਆ weight।
ਹੂੰ
ਉਹ ਡਰ ਗਏ, ਉਹ ਕਹਿੰਦੇ ਕੁਛ ਹੋ ਸਕਦੀ ਕੋਈ ਬਿਮਾਰੀ ਅੰਦਰ ਹੋਰ।
ਹੂੰ
ਫਿਰ ਮਤਲਬ ਮੈਨੂੰ ਦੋ ਮਹੀਨੇ ਇਹਨਾਂ ਨੇ ਇੱਦਾਂ ਹੀ ਬੈੱਡ 'ਤੇ ਹੀ ਪਾਈ ਰੱਖਿਆ, ਕੁਝ ਦੱਸਿਆ ਹੀ ਨਹੀਂ ਮੈਨੂੰ ਵੀ ਕੀ ਹੈਗਾ ਕੀ ਨਹੀਂ।
ਉੱਥੇ ਹਸਪੀਟਲ 'ਚ?
ਹਾਂਜੀ,
ਹੂੰ
ਛੇਵੇਂ ਮਹੀਨੇ ਸੱਤਵੇਂ ਫਲੋਰ 'ਤੇ ਇੱਦਾਂ ਹੀ ਪਾਈ ਰੱਖਿਆ। ਅਤੇ ਫਿਰ ਪ੍ਰਭ ਨੇ ਆ ਕੇ ਕਿਹਾ ਵੀ ਤੁਸੀਂ ਦੱਸੋ ਵੀ ਗੱਲ ਕੀ ਹੈ।
ਹੂੰ
ਫਿਰ ਇੱਦਾਂ ਮਤਲਬ ਸੂਈ ਜਿਹੀ ਪਤਾ ਨਹੀਂ ਪਾ ਕੇ ਉਹਨਾਂ ਨੂੰ ਬੜਾ ਟੈਸਟ ਕਰਦੇ ਹੁੰਦੇ ਸੀ ਟੀ ਵੀ ਦਾ, ਅਤੇ ਉਹ ਹਾਂਜੀ ਉਹ ਸੱਜ ਗਿਆ, ਕਹਿੰਦੇ ਵੀ ਟੀ ਵੀ ਹੈ ਕਹਿੰਦੇ।
ਉਹ ਸੱਜ ਜਾਂਦਾ ਸੀ ਨਿਸ਼ਾਨ ਲਾਉਣ ਦੇ ਗੋਲ ਜਿਹਾ ਹਨਾ? ਹਾਂ। ਹੂੰ
ਮੈਂ ਉਹ ਤੋਂ ਜਾ ਕੇ ਘਬਰਾ ਗਿਆ, ਮੈਂ ਕਿਹਾ ਆਹ ਕੀ ਹੋ ਗਿਆ, ਮੈਂ ਕਿਹਾ ਮੈਂ ਜ਼ਿੰਦਗੀ 'ਚ ਬਿਮਾਰ ਨਹੀਂ ਹੋਇਆ ਸੀਗਾ ਜੀ।
ਹੂੰ
ਅਤੇ ਮੈਂ ਡਰ ਇੱਕਦਮ ਹੌਸਲਾ ਜਿਹਾ ਹੋ ਗਿਆ, ਮੈਂ ਕਿਹਾ ਮੈਂ ਤਾਂ ਕੰਮ ਕਰਨ ਆਇਆ ਸੀ, ਆਹ ਮੇਰੇ ਨਾਲ ਕੀ ਹੋ ਗਿਆ। ਚਲ ਫਿਰ ਸਾਰੇ ਕਹਿੰਦੇ ਕੋਈ ਨਾ, ਤਾਂ ਸਹੀ ਹੋ ਜਾਣਾ, ਨੌ ਸਾਲ ਟਰੀਟਮੈਂਟ ਕਰਾਏਂਗਾ ਵਧੀਆ ਹੋ ਜਾਣਾ ਹੱਟਾ ਕੱਟਾ।
ਹੂੰ ਇੱਥੇ ਮੈਂ ਤਾਂ ਹੂੰ
ਅਤੇ ਸਾਲ ਦਵਾਈ ਉਹਨਾਂ ਨੇ ਤਾਂ ਮੈਨੂੰ ਦਵਾਈ ਵੀ ਨਹੀਂ ਦਿੱਤੀ, ਯਾਨੀ ਕਿ ਸਾ- ਸਾਲ ਉਹਨਾਂ ਨੇ ਉੱਦਾਂ ਹੀ ਪਾਈ ਰੱਖਿਆ। ਫਿਰ ਵੀ ਮੈਨੂੰ ਕਹਿੰਦੇ ਬ੍ਰੋਨੋਸਕੋਪੀ ਕਰਨੀ ਪੈਣੀ ਆ।
ਹੂੰ
ਮੈਂ ਕਿਹਾ ਡਰ ਗਿਆ ਗਿਆ, ਮੈਂ ਕਿਹਾ ਇਹ ਕੀ ਚੀਜ਼ ਹੁੰਦੀ ਆ? ਕਹਿੰਦੇ ਪੈਪ ਪਾਉਣਾ ਪੈਣਾ, ਦੇਖਣਾ ਪੈਣਾ ਅੰਦਰ ਵੀ ਟੀ ਵੀ ਹੋਈ ਹੈ ਨਾ।
ਐਂਡੋਸਕੋਪੀ।
ਹਾਂਜੀ, ਫਿਰ ਉਹ ਮੈਂ ਤਾਂ ਕਰਾਈ ਨਹੀਂ, ਮੈਂ ਡਰ ਗਿਆ।
ਹੂੰ ਹੂੰ
ਅਤੇ ਪਰ ਉਹ ਕਹਿੰਦੇ ਟੀ ਸਾਰੇ ਡਾਕਟਰਾਂ ਨੇ ਕੰਮ ਕੀਤਾ, ਫਿਰ ਉਹ ਕਹਿੰਦੇ ਟੀ ਵੀ ਇਹ ਹੈ ਨਾ। ਫਿਰ ਸਾਲ ਘਰੇ ਉਹ ਮੈਡੀਸਨ ਦਿੰਦੇ ਆ, ਦੇਣ ਆਉਂਦੇ ਹੁੰਦੇ ਸੀਗੇ, ਮੇਰੀ ਵਾਈਫ ਕੰਮ ਵੀ ਜਾਂਦੀ ਸੀਗੀ, ਅਤੇ ਔਖਾ ਹੋ ਜਾਂਦਾ ਸੀਗਾ।
ਹੂੰ
ਮਤਲਬ ਦਿਨ 'ਚ ਤਿੰਨ ਤਿੰਨ ਵਾਰ ਐਂਬੂਲੈਂਸ ਆਉਂਦੀ ਹੁੰਦੀ ਸੀ ਮੇਰੇ ਕੋਲ, ਮਤਲਬ ਧੜਕਣ ਵੱਧ ਜਾਂਦੀ ਸੀ,
ਹੂੰ
ਕਦੇ ਸਾਹ ਔਖਾ ਹੋਣ ਲੱਗ ਜਾਣਾ।
ਕਿਉਂਕਿ ਜਿਹੜੀ ਟੀਬੀ ਦੀ ਦਵਾਈ ਹੈ ਨਾ, ਉਹ ਕਾਫੀ ਸਟਰੋਂਗ ਹੁੰਦੀ ਹੈ ਨਾ, ਮੈਡੀਸਨ ਹੀ ਬਹੁਤ ਸਟਰੋਂਗ ਤੇ ਗਰਮ ਹੁੰਦੀ ਹੈ ਉਹ।
ਹਾਂਜੀ ਹਾਂਜੀ। ਉਦੋਂ ਇੱਥੇ ਹਵਾ ਭਰ ਗਈ ਸੀ ਮੇਰੇ ਕੋਲ, ਖਾਈ ਜਾਂਦਾ ਸੀਗਾ ਇਹਦੇ ਪਿੱਛੋਂ, ਮਤਲਬ ਮੈਂ ਕੁਛ ਬਣਾ ਕੇ ਕੁਛ ਖਾਣ ਲੱਗ ਗਿਆ ਅਤੇ ਮਤਲਬ ਸਾਹ ਮੈਂ ਔਖੇ ਔਖੇ ਲੈਣ ਲੱਗ ਗਿਆ ਅਤੇ ਮੇਰੀ ਹਵਾ ਭਰ ਗਈ ਇੱਥੇ ਲੰਗ 'ਚ।
ਹੂੰ
ਫਿਰ ਉਹ ਫੇਰ ਮੈਂ ਦੋ ਮਹੀਨੇ ਐਡਮਿਟ ਰਿਹਾ। ਕਹਿੰਦੇ ਐਡ ਪੋਟਾਸ਼ੀਅਮ ਘੱਟ ਆ, ਪਤਾ ਨਹੀਂ ਤੇਰਾ ਇੱਦਾਂ ਹਵਾ ਭਰ ਗਈ ਹੈ।
ਫਿਰ ਉੱਥੇ ਮੈਨੂੰ ਰੱਖਿਆ ਦੋ ਕੁ ਮਹੀਨੇ, ਫਿਰ ਮੈਨੂੰ ਮੈਨੂੰ ਛੁੱਟੀ ਦੇ ਦਿੱਤੀ। ਫਿਰ ਫਿਰ ਉਦੋਂ ਬਾਅਦ ਠੀਕ ਹੋ ਗਿਆ ਸੀਗਾ ਮਤਲਬ। ਉਦੋਂ ਬਾਅਦ ਫਿਰ ਕਹਿੰਦੇ ਮਤਲਬ ਇੱਦਾਂ ਹੀ weight ਫਿਰ ਲੂਜ਼ ਹੋਣ ਲੱਗ ਗਿਆ, ਫਿਰ ਸਿੱਧਾ ਹੀ ਚੁਤਾਲੀ 'ਤੇ ਆ ਗਿਆ ਮੇਰਾ weight। ਅਤੇ ਹੋਰ ਹੱਡ ਹੀ ਜਮਾਂ ਦਿਸਣ ਲੱਗ ਗਏ, ਜਮਾਂ ਏਡੀ ਏਡੀ ਦਾੜ੍ਹੀ ਹੋ ਗਈ ਸੀ ਮੇਰੀ। ਮੈਨੂੰ ਯਾਦ ਆ ਇੱਥੇ ਇੰਨੇ ਦੇ ਵਾਲ ਹੋ ਗਏ ਸੀ ਸਾਰੇ ਆਹ।
ਹੂੰ।
ਨਹਾਉਂਦਾ ਨਹੀਂ ਹੁੰਦਾ ਸੀਗਾ, ਇੱਦਾਂ ਹੀ ਬੈਠਾ ਹੁੰਦਾ ਸੀਗਾ, ਨਾ ਬਾਹਰ ਜਾਣਾ, ਬਸ ਡਰਦਾ ਰਹਿੰਦਾ ਸੀਗਾ। ਅਤੇ ਫਿਰ ਹੋਸਪਿਟਲ ਗਏ, ਫਿਰ ਉਹ ਕਹਿੰਦੇ ਬ੍ਰੋਨੋਸਕੋਪੀ ਕਰਨੀ ਪੈਣੀ ਆ ਹੁਣ, ਨਹੀਂ ਕਿਤੇ ਖਾਣਾ ਪੈਂਦਾ।
ਬ੍ਰੋਨੋਸਕੋਪੀ ਸੀ ਜਾਂ ਐਂਡੋਸਕੋਪੀ ਸੀ, ਜਿਹੜਾ ਮੂੰਹ 'ਚ ਕੈਮਰਾ ਪਾਉਂਦੇ ਆ?
ਪੈਪ ਪਾ ਕੇ ਕੈਮਰਾ ਹੁੰਦਾ।
ਹਾਂ ਹੂੰ
ਉਹਨਾਂ ਨੇ ਤਾਂ ਪੈਪ ਪਾਇਆ ਅਤੇ ਉਹ ਕੇਰਾਂ ਮੈਨੂੰ ਡਰਦੇ ਸੀ, ਮੈਂ ਡਰਦਾ ਸੀ, ਉਹਨਾਂ ਨੇ ਦਵਾਈ ਮਾੜੀ ਜਿਹੀ ਦਿੱਤੀ ਮੈਨੂੰ।
ਹੂੰ
ਨਰਸ ਡਾਕਟਰ ਕੋਲ ਖੜ੍ਹ ਕੇ ਪੈਪ ਪਾਇਆ ਮੈਨੂੰ ਅਤੇ ਉਹਨਾਂ ਨੇ ਪਹਿਲਾਂ ਹੀ ਦੱਸਤਾ, ਉਹ ਕਹਿੰਦੇ ਵੀ ਕੋਈ ਹੈਗੀ ਆ ਇਨਫੈਕਸ਼ਨ ਆ ਅੰਦਰ।
ਹੂੰ
ਅਤੇ ਥੋੜ੍ਹੇ ਦਿਨਾਂ ਬਾਅਦ ਕਹਿੰਦੇ ਨਹੀਂ, ਇਹ ਕਹਿੰਦੇ ਦੁਬਾਰਾ ਫੇਰ ਕਰਨੀ ਪੈਣੀ ਆ। ਫਿਰ ਕਿੰਨਾ ਹੀ ਬਲੱਡ ਆਇਆ ਜਦੋਂ ਬ੍ਰੋਨੋਸਕੋਪੀ ਕੀਤੀ, ਉਹ ਤੋਂ ਬਾਅਦ ਵੀ ਆਉਂਦਾ ਰਿਹਾ, ਕਮਜ਼ੋਰੀ ਹੋ ਜਾਂਦੀ ਹੈ ਉਹਦੇ ਨਾਲ। ਫਿਰ ਫਿਰ ਕੀਤੀ ਬ੍ਰੋਨੋਸਕੋਪੀ, ਫਿਰ ਕਹਿੰਦੇ ਚਾਰਾਂ ਪੰਜਾਂ ਦਿਨਾਂ ਬਾਅਦ ਉਹਦਾ ਟੈਸਟ ਆਇਆ, ਕਹਿੰਦੇ ਫੰਗਲ ਇਨਫੈਕਸ਼ਨ ਆ।
ਹੂੰ
ਮੈਂ ਫਿਰ ਹੈਰਾਨ ਹੋ ਗਿਆ, ਮੈਂ ਕਿਹਾ ਵੀ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਆਹ ਚੀਜ਼ ਆ। ਮੈਂ ਕਿਹਾ ਇੱਦਾਂ ਪਹਿਲਾਂ ਨਮੂਨੀਆ, ਫਿਰ ਮੈਨੂੰ ਪਾਈ ਰੱਖਿਆ, ਫਿਰ ਕਹਿੰਦੇ ਟੀ ਬੀ, ਫਿਰ ਕਹਿੰਦੇ ਫੰਗਲ ਇਨਫੈਕਸ਼ਨ। ਅਤੇ ਫਿਰ ਮੈਨੂੰ ਪਤਾ ਨਹੀਂ ਸੀਗਾ, ਇਹਨੂੰ ਆਉਣ ਨਹੀਂ ਦਿੰਦੇ ਸੀਗੇ, ਕਰੋਨਾ ਚੱਲ ਪਈ ਉਦੋਂ, ਕਰੋਨਾ ਸੀਗਾ ਅਤੇ ਇਹਨੂੰ ਵੀ ਨਹੀਂ ਆਉਣ ਦਿੰਦੇ ਸੀ। ਟੀ ਬੀ ਦਾ ਟਾਈਮ ਸੀ ਉਦੋਂ ਪਹਿਲਾਂ ਦੀ ਗੱਲ ਹੈ ਜਦੋਂ ਟੀ ਬੀ ਹੋਇਆ ਸੀਗਾ। ਮੇਰੀ ਵਾਈਫ ਨੂੰ ਆਉਣ ਨਹੀਂ ਦਿੰਦੇ ਸੀਗੇ। ਮੈਨੂੰ ਅੱਠਵੇਂ ਫਲੋਰ 'ਤੇ ਇੱਦਾਂ ਮਤਲਬ ਮੈਂ ਇਕੱਲਾ ਹੀ ਰਹਿੰਦਾ ਸੀਗਾ।
ਹੂੰ
ਫੋਨ 'ਤੇ ਕਿੰਨੀ ਕੁ ਗੱਲ ਕਰ ਹੀ ਨਹੀਂ ਸਕਦਾ, ਇੰਨਾ ਉੱਥੇ ਨੈੱਟ ਨਹੀਂ ਚੱਲਦਾ ਸੀਗਾ ਅੱਠਵੇਂ ਫਲੋਰ 'ਤੇ।
ਹੂੰ
ਅਤੇ ਗੱਲ ਮੈਂ ਕਿਸੇ ਨਾਲ ਕਰ ਨਹੀਂ ਪਾਉਂਦਾ ਸੀਗਾ ਅਤੇ ਮੈਨੂੰ ਯਾਨੀ ਕਿ ਇਕੱਲੇ ਇਕੱਲੇ 'ਚ ਮੈਂ ਮਤਲਬ ਇੱਕ ਹਿਸਾਬ ਨਾਲ ਮੈਂ ਕਹਾਂ ਵੀ ਮੁੱਕੀ ਹੀ ਮਾਰਨ ਲੱਗ ਜਾਣਾ, ਮਤਲਬ ਇੰਨਾ ਗੁੱਸਾ ਚੜ੍ਹਦਾ ਸੀ ਮੈਨੂੰ।
ਹੂੰ। ਉਦੋਂ ਫਿਰ ਐਂਜਾਈਟੀ ਜਿਹੜੀ ਜ਼ਿਆਦਾ ਵੱਧ ਗਈ।
ਹਾਂਜੀ, ਅੰਦਰ ਘਰ ਕਰ ਗਿਆ ਮੈਨੂੰ ਇੱਦਾਂ ਹੋ ਗਿਆ ਵੀ ਮੇਰੇ ਨਾਲ ਆਹ ਕੀ ਹੋ ਗਿਆ, ਮੈਂ ਕਿਹਾ ਘਰੇ ਵੀ ਕੋਈ ਨਹੀਂ ਰਿਹਾ।
ਹੂੰ ਹੂੰ
ਮੈਨੂੰ ਇੱਦਾਂ ਸੀ, ਮੈਂ ਕਿਹਾ ਮੇਰਾ ਵੱਡਾ ਦਾਦਾ ਹਜੇ ਹੈਗਾ ਵਾ ਅਤੇ ਮੇਰੇ ਦਾਦਾ ਜੀ ਹੈਗੇ ਸੀਗੇ ਉਦੋਂ।
ਹੂੰ ਹੂੰ।
ਅਤੇ ਪਤਾ ਨਹੀਂ ਇੱਕ ਮੈਂ ਗੱਲ ਵੀ ਕੀਤੀ ਸੀ ਅਤੇ ਰੋਣ ਲੱਗ ਗਏ, ਕਹਿੰਦੇ ਤੂੰ ਹੁਣ ਕਹਿੰਦੇ ਇੱਥੇ ਨਾ ਆਈਂ ਕਦੇ। ਕਹਿੰਦਾ ਮੇਰੇ ਦਾਦਾ ਜੀ ਕਹਿੰਦੇ ਜੇ ਤੂੰ ਇੱਥੇ ਆਇਆ ਤੈਨੂੰ ਕੁੱਟ ਕੇ ਲੋਕ ਮਾਰ ਦੇਣਗੇ, ਕਹਿੰਦਾ ਕਾਕਾ, ਕਹਿੰਦਾ ਸਾਡੇ ਹੁੰਦੇ ਤੈਨੂੰ, ਤੂੰ ਲਾਡ 'ਚ ਰਿਹਾ ਆ, ਤੈਨੂੰ ਰੋ ਹੁਣ ਕੰਮ ਕਰਨਾ ਪੈਣਾ, ਕਹਿੰਦਾ ਹੁਣ ਤੈਨੂੰ ਇੱਥੇ ਆ ਗਿਆ ਤਾਂ ਵੈਸੇ ਤੈਨੂੰ ਲੋਕ ਮਾਰ ਦੇਣਗੇ ਇਕੱਲੇ ਨੂੰ, ਇਕੱਲੇ ਲੋਕ ਇਕੱਲੇ ਨੂੰ ਕਹਿੰਦੇ ਛੱਡ ਦੇਣਗੇ ਲੋਕ।
ਕੌਣ ਕਹਿੰਦੇ? ਹੂੰ ਹੂੰ।
ਪਹਿਲਾਂ ਸਮਝਾਉਂਦਾ ਹੁੰਦਾ ਸੀ, ਕਹਿੰਦਾ ਪੈਸਾ ਸਾਂਭ ਕੇ ਰੱਖ ਲਾ, ਸਿਹਤ ਸਾਂਭ ਕੇ ਰੱਖੀ ਦੀ ਹੁੰਦੀ ਆ। ਗੌਰ ਨਹੀਂ ਕਰਦਾ ਸੀਗਾ ਉਦੋਂ, ਵੀਹ ਇੱਕੀ ਸਾਲ ਦੀ ਉਮਰ 'ਚ ਇੰਨਾ ਹੁੰਦਾ ਨਹੀਂ ਸੀਗਾ ਮੈਨੂੰ। ਫਿਰ ਜਦੋਂ ਇੱਥੇ ਆ ਕੇ ਬਿਮਾਰੀਆਂ ਪਈਆਂ, ਫਿਰ ਉਦੋਂ ਬਾਅਦ 'ਚ ਪਤਾ ਲੱਗਿਆ ਵੀ ਪੈਸਾ ਕੀ ਚੀਜ਼ ਹੁੰਦੀ ਹੈ।
ਤੇ ਤੂੰ ਨਸ਼ਾ ਵੀ ਕਰਦਾ ਸੀ ਕੋਈ?
ਨਸ਼ਾ ਤਾਂ ਨਹੀਂ ਮੈਂ ਕਿਤੇ।